AnviahiMaa ਭਾਗ ਸੱਤਵਾਂ। ਨੇਕ ਦਾ ਸਾਰਾ ਦਿਨ ਆਪਣੀ ਧੀ ਨੂੰ ਲਾਡ ਲਡਾਉਂਦਿਆਂ ਲੰਘਦਾ। ਨੇਕ ਨੇ ਆਪਣੀ ਪੈਲੀ ਠੇਕੇ 'ਤੇ ਦੇ ਦਿੱਤੀ ਸੀ। ਤਾਰਾ ਨੇਕ ਨੂੰ ਵੇਖ ਹੱਸਦਾ ਰਹਿੰਦਾ ਕਿ ਤੂੰ ਤਾਂ ਜਵਾਕ ਨੂੰ ਪਾਲਣ ਵਿੱਚ ਔਰਤਾਂ ਨੂੰ ਵੀ ਪਿੱਛੇ ਛੱਡਤਾ। ਨੇਕ ਚੰਗੇ ਸੁਭਾਅ ਦਾ ਬੰਦਾ ਸੀ ਤੇ ਤਾਰੇ ਦੀ ਬਹੂ ਵਾਸਤੇ ਉਹਨੇ 5 ਕਿੱਲੋ ਘਿਓ ਦੀ ਪੰਜੀਰੀ ਦਾ ਸਾਰਾ ਸਮਾਨ ਦਿੱਤਾ। ਪਤਾ ਨਹੀਂ ਕਿਉਂ ਉਹਨੇ ਸੋਚਿਆ ਕਿ ਕਰਮੋ ਦੀ ਮਾਂ ਨੂੰ ਵੀ ਇੰਨਾ ਕੁਝ ਖਵਾਉਣਾ ਹੀ ਸੀ। ਤਾਰਾ ਘਰੋਂ ਠੀਕ-ਠਾਕ ਹੀ ਸੀ। ਨਵੇਂ ਬਣੇ ਕਮਰੇ ਦਾ ਫਰਸ਼ ਬੱਝ ਗਿਆ ਸੀ। ਨੇਕ ਨੇ ਰੀਝਾਂ ਨਾਲ ਕਮਰਾ ਸੰਵਾਰਿਆ। ਨਿੱਕੇ-ਨਿੱਕੇ ਖਿਡੌਣਿਆਂ ਨਾਲ ਉਹਨੇ ਕਮਰਾ ਭਰ ਦਿੱਤਾ। ਕਿੰਨੀ ਖੁਸ਼ਕਿਸਮਤ ਸੀ ਕਰਮੋ, ਜਿਹਨੂੰ ਨੇਕ ਵਰਗਾ ਪਿਓ ਮਿਲ ਗਿਆ ਸੀ। ਉੱਧਰ ਉਸ ਦਿਨ ਦੀ ਅਣਬਣ ਹੋਣ ਕਰਕੇ ਗੁਰਚਰਨ ਨੇ ਸ਼ਗਨ 'ਤੇ ਆਪਣੇ ਸਾਢੂ ਨੂੰ ਨਾ ਬੁਲਾਇਆ। ਉਸ ਦਿਨ ਕੱਲੀ ਸਾਲੀ ਹੀ ਆਈ ਸੀ। ਦਰਅਸਲ ਭਾਨੀ ਤਾਂ ਅਜੈਬ ਨੇ ਇੱਥੇ ਵੀ ਮਾਰੀ ਸੀ, ਪਤਾ ਨਹੀਂ ਕਿਵੇਂ ਸਾਕ ਸਿਰੇ ਚੜ੍ਹ ਗਿਆ। ਸੁਖਵੀਰ ਦੇ ਵਿਆਹ ਦਾ ਦਿਨ ਬੰਨ੍ਹ ਲਿਆ ਗਿਆ। ਪਿਓ ਨੂੰ ਆਪਣੀ ਧੀ ਵਿਆਹੁਣ ਦਾ ਚਾਅ ਸੀ, ਪਰ ਸੁਖਵੀਰ ਦੇ ਤਾਂ ਸਾਰੇ ਚਾਅ ਪਹਿਲਾਂ ਹੀ ਮਰ ਚੁੱਕੇ ਸਨ। ਸੁਖਵੀਰ ਨੇ ਇਹ ਵਿਆਹ ਦਾ ਕੋਈ ਚਾਅ ਨਹੀਂ ਸੀ। ਘਰ ਵਿੱਚ ਹੁੰਦੀਆਂ ਤਿਆਰੀਆਂ ਨੂੰ ਵੇਖ ਉਹਨੂੰ ਲੱਗਦਾ ਸੀ ਜਿਵੇਂ ਕਿਸੇ ਦਾ ਵਿਆਹ ਹੋ ਰਿਹਾ ਹੋਵੇ। ਤੇ ਸੂਬੇਦਾਰ ਵੀ ਡੂੰਘੀ ਚਿੰਤਾ ਵਿੱਚ ਸੀ। ਇੱਕ ਦਿਨ ਉਹ ਸੁਖਵੀਰ ਦੀ ਮਾਂ ਨੂੰ ਕਹਿਣ ਲੱਗਾ, ਮੈਨੂੰ ਇੰਜ ਕਿਉਂ ਲੱਗਦਾ ਕਿ ਆਪਣੀ ਕੁੜੀ ਇਸ ਵਿਆਹ ਤੋਂ ਖੁਸ਼ ਨਹੀਂ? ਤੂੰ ਇੱਕ ਵਾਰ ਪੁੱਛ, ਜੇ ਉਹਨੂੰ ਇਹ ਰਿਸ਼ਤਾ ਨਹੀਂ ਮਨਜ਼ੂਰ ਤਾਂ ਆਪਾਂ ਹੋਰ ਕਿਤੇ ਕਰ ਦਿੰਦੇ ਆਂ। ਪਰ ਮਾਂ ਕੀ ਕਹਿੰਦੀ, ਉਹਨੇ ਹੱਸ ਕੇ ਗੱਲ ਟਾਲ ਦਿੱਤੀ ਕਿ ਇਹ ਬਿਮਾਰ ਰਹਿਣ ਕਰਕੇ ਉਦਾਸ ਆ। ਸੁਖਵੀਰ ਦਾ ਵਿਆਹ ਜਗਜੀਤ ਨਾਲ ਬਹੁਤ ਸ਼ਾਨੋ-ਸ਼ੌਕਤ ਨਾਲ ਹੋਇਆ। ਮਾਸੜ ਡੂੰਘੇ ਅਫ਼ਸੋਸ ਵਿੱਚ ਸੀ ਕਿ ਬਾਜੀ ਪੁੱਠੀ ਪੈ ਗਈ। ਗੁਰਚਰਨ ਸਿੰਘ ਨੇ ਆਪਣੀ ਧੀ ਨੂੰ ਉਹ ਕਿਹੜੀ ਚੀਜ਼ ਹੈ ਜਿਹੜੀ ਨਹੀਂ ਦਿੱਤੀ। ਜਗਜੀਤ ਕਾ ਉਹਨਾਂ ਨੇ ਘਰ ਭਰ ਦਿੱਤਾ। ਉਦੋਂ ਟਾਵੇਂ-ਟਾਵੇਂ ਲੋਕ ਹੀ ਕੁੜੀਆਂ ਨੂੰ ਦਾਜ ਵਿੱਚ ਗੱਡੀ ਦਿੰਦੇ ਸੀ। ਉਦੋਂ ਸੂਬੇਦਾਰ ਨੇ ਜਦੋਂ ਗੱਡੀ ਦਿੱਤੀ ਤਾਂ ਪਿੰਡ ਵਿੱਚ ਬਹਿ ਜਾ ਬਹਿ ਜਾ ਕਰਾਤੀ। ਸੁਖਵੀਰ ਆਪਣੇ ਸਹੁਰੇ ਘਰ ਗਈ ਤਾਂ ਵੀ ਚੁੱਪਚਾਪ ਹੀ ਰਹਿੰਦੀ। ਸੱਸ ਨੂੰ ਨਵੇਂ ਆਏ ਸਮਾਨ ਦਾ ਚਾਅ ਹੀ ਚੜ੍ਹਿਆ ਪਿਆ ਸੀ। ਸੁਖਵੀਰ ਦੀ ਭੂਆ ਉਹਦਾ ਅੰਤਾਂ ਦਾ ਮੋਹ ਕਰਦੀ ਸੀ। ਉਹਨੇ ਸਮਝਾਇਆ ਕਿ ਪੁੱਤ, ਇੱਥੋਂ ਤੈਨੂੰ ਆਪ ਹੀ ਕੰਮ ਕਰਨਾ ਪਿਆ, ਤੇਰੀ ਸੱਸ ਦੀ ਸਿਹਤ ਠੀਕ ਨਹੀਂ ਰਹਿੰਦੀ। ਤੇਰੇ ਕੋਲ ਗੇੜਾ ਮੈਂ ਮਾਰਿਆ ਕਰੂੰਗੀ। ਭੂਆ ਦਾ ਘਰ ਥੋੜ੍ਹੀ ਦੂਰੀ 'ਤੇ ਸੀ। ਸੁਖਵੀਰ ਤੇ ਜਗਜੀਤ ਦੀ ਪਹਿਲੀ ਮੁਲਾਕਾਤ ਕੋਈ ਖਾਸ ਨਾ ਹੋਈ। ਪਹਿਲੀ ਰਾਤ ਜਗਜੀਤ ਕਮਰੇ ਅੰਦਰ ਆਉਣ ਸਾਰ ਸੌਂ ਗਿਆ। ਸੁਖਵੀਰ ਨੇ ਸੁੱਖ ਦਾ ਸਾਹ ਲਿਆ। ਉਹ ਆਰਾਮ ਨਾਲ ਪੈ ਗਈ, ਜਿਵੇਂ ਉਹ ਚਾਹੁੰਦੀ ਹੋਵੇ ਕਿ ਸੱਸ ਦਾ ਸੁਭਾਅ ਥੋੜ੍ਹਾ ਲਾਲਚੀ ਸੀ। ਉਹ ਸੁਖਵੀਰ ਨਾਲ ਬਹੁਤ ਮਿੱਠੀ ਰਹਿੰਦੀ, ਉਹਨੂੰ ਪੁੱਤ-ਪੁੱਤ ਕਰਕੇ। ਸੁਖਵੀਰ ਨੂੰ ਜਦੋਂ ਪਹਿਲੀ ਵਾਰ ਮਿਲਣ ਕਰਕੇ ਪੇਕੇ ਗਈ ਤਾਂ ਸੂਬੇਦਾਰ ਫੁੱਲਿਆ ਨਾ ਸਮਾਵੇ। ਆਪਦੀ ਧੀ ਨਾਲ ਗੱਲਾਂ ਕਰਦਾ ਕਹਿੰਦਾ, ਤੇਰੀ ਸੱਸ ਕਿਵੇਂ ਐ, ਸਹੁਰਾ ਕਿਵੇਂ ਐ, ਤੇਰੇ ਨਾਲ ਕਿਹੋ ਜਿਹਾ ਵਤੀਰਾ ਕਰਦੇ ਆ ਉਹ? ਸੁਖਵੀਰ: ਸਭ ਠੀਕ ਆ ਪਾਪਾ, ਮੈਂ ਆਰਾਮ ਕਰ ਲਵਾਂ ਜੀ? ਮਾਂ ਆਪਣੀ ਧੀ ਦੇ ਕੱਪੜੇ ਵੇਖ ਰਹੀ ਸੀ, ਬਹੁਤ ਸੋਹਣੀ ਲੱਗ ਰਹੀ ਸੀ ਉਹ। ਸੁਖਵੀਰ ਨੇ ਪਾਇਆ ਸੋਨੇ ਦਾ ਸੈੱਟ ਬਹੁਤ ਖੂਬਸੂਰਤ ਸੀ। ਮਾਂ ਨੇ ਕਿਹਾ, ਧੀਏ, ਤੇਰੀ ਸੱਸ ਨਹੀਂ ਕੁਝ ਬੋਲੀ? ਸੁਖਵੀਰ ਆਪਣੇ ਹੀ ਧਿਆਨ ਵਿੱਚ ਸੀ। ਮਾਂ ਨੂੰ ਚਾਅ ਸੀ ਕਿ ਮੇਰੀ ਧੀ ਦੱਸੇ ਕਿ ਉਹਦੇ ਪੇਕਿਆਂ ਨੇ ਕਿੰਨਾ ਕੁਝ ਦਾਜ ਦਿੱਤਾ ਹੈ। ਸੁਖਵੀਰ ਨੂੰ ਮਾਂ ਨੇ ਫੇਰ ਹਲੂਣਿਆ ਤੇ ਕਿਹਾ, ਬੋਲਦੀ ਕਿਉਂ ਨਹੀਂ ਮੇਰੀ ਧੀ?
ਸੁਖਵੀਰ: ਮਾਂ, ਉੱਥੇ ਸਭ ਠੀਕ ਸੀ। ਸੱਸ ਮੇਰੀ ਬਹੁਤ ਲਾਡ ਕਰਦੀ ਐ ਮੈਨੂੰ। ਜਿਹੜੀ ਤੁਸੀਂ ਮਾਮੇ ਨੂੰ ਛਾਪ ਪਾਈ ਸੀ, ਉਹ ਛੋਟੀ ਆ, ਨਾਲੇ ਸੱਸ ਦੀਆਂ ਵਾਲੀਆਂ ਥੋੜ੍ਹੀਆਂ ਹੌਲੀਆਂ ਨੇ, ਭਾਰੀਆਂ ਕਰਾਉਣ ਦਾ ਕਿਹਾ। ਮਾਂ ਨੇ ਕਿਹਾ। ਜੈ ਵੱਢੀ ਦਾ ਸੁਨਿਆਰ ਖੋਟ ਵਿੱਚ ਰੱਖ ਜਾਂਦਾ। ਮੈਂ ਕਿਹਾ ਸੀ ਕੋਈ ਲਾਂਭਾ ਨਾ ਆ ਜਾਵੇ। ਚੱਲ ਕੋਈ ਨਹੀਂ ਪੁੱਤ, ਹੁਣ ਜਦੋਂ ਤੈਨੂੰ ਲੈਣ ਆਏ ਉਦੋਂ ਆਪਾਂ ਹੋਰ ਲਵਾਂਗੇ ਕਾਂਟੇ। ਊਂ ਤੇਰੀ ਸੱਸ ਦਾ ਸੁਭਾਅ ਮੈਨੂੰ ਵੀ ਚੰਗਾ ਲੱਗਿਆ। ਬੱਸ ਧੀਏ, ਪਿਛਲੀਆਂ ਭੁੱਲ ਕੇ ਨਵੀਂ ਜ਼ਿੰਦਗੀ ਨੂੰ ਜੀ ਆਇਆਂ ਕਹਿ। ਸੁਖਵੀਰ ਦੀਆਂ ਸੋਚਾਂ ਦੀ ਲੜੀ ਟੁੱਟ ਨਹੀਂ ਸੀ ਰਹੀ ਤੇ ਜਗਜੀਤ ਨੇ ਵਿਆਹ ਤਾਂ ਕਰਵਾ ਲਿਆ ਸੀ, ਪਰ ਉਹ ਪਾਸਾ ਕਰਕੇ ਪੈ ਜਾਂਦਾ। ਇਹਦਾ ਰਾਜ਼ ਸੁਖਵੀਰ ਨੂੰ ਪਤਾ ਨਹੀਂ ਸੀ। ਨੌਜਵਾਨ ਮੁੰਡਾ ਸੋਹਣਾ ਸੁਨੱਖਾ ਸੀ। ਬਾਕੀ ਅਗਲੇ ਭਾਗ ਵਿੱਚ। AnviahiMaa ਭਾਗ ਅੱਠਵਾਂ। ਜੇਠ ਹਾੜ੍ਹ ਦਾ ਮਹੀਨਾ, ਗਰਮ ਲੋਆਂ ਵਗਦੀਆਂ ਸੀ। ਮੈਨੂੰ ਲੱਗਿਆ ਕਿ ਮੇਰੀ ਧੀ ਨੂੰ ਪੱਖੇ ਦੀ ਜ਼ਰੂਰਤ ਹੈ। ਮੈਂ ਥੱਕ ਗਿਆ। ਮੈਂ ਬੈਂਕ ਗਿਆ, ਖਾਤੇ 'ਚ ਪੈਸੇ ਕਢਾਏ ਤੇ ਲੋੜੀਂਦੇ ਪੈਸੇ ਕਢਵਾ ਕੇ ਮੈਂ ਸਿੱਧਾ ਪੱਖਿਆਂ ਵਾਲੀ ਦੁਕਾਨ 'ਤੇ ਗਿਆ। ਜਦੋਂ ਮੈਂ ਪੱਖਾ ਲੈ ਕੇ ਘਰੇ ਆਇਆ ਤਾਂ ਰਾਹ ਵਿੱਚ ਮੈਨੂੰ ਮੇਰਾ ਭਾਈ ਮਿਲ ਗਿਆ। ਬੋਲਦਾ, "ਓਏ ਸ਼ਰਮ ਕਰ, ਹੁਣ ਆਹ ਕੀ ਅੱਕ ਬੀਜਣ ਲੱਗ ਪਿਆ ਤੂੰ? ਤਾਰੇ ਦੀ ਕੁੜੀ ਕਿਉਂ ਲਈ ਐ ਤੂੰ? ਕੋਈ ਮੇਰਾ ਜਵਾਕ ਲੈ ਲੈਂਦਾ, ਕਿਉਂ ਪੱਟੀ ਮੇਸ ਕਰਤੀ ਐ ਤੂੰ ਮੇਰੀ?" ਮੈਂ ਕਿਹਾ, "ਬਾਈ, ਉਹ ਜਵਾਕ ਰੱਬ ਦਾ ਜੀਅ ਆ, ਤੁਸੀਂ ਤਾਂ ਕਦੇ ਮੈਨੂੰ ਪਾਣੀ ਦੀ ਘੁੱਟ ਨਹੀਂ ਪਿਆਈ। ਆਖਰ ਮੈਂ ਆਪਦਾ ਕੋਈ ਸਹਾਰਾ ਤਾਂ ਵੇਖਣਾ ਹੀ ਸੀ। ਮੈਂ ਧੀ ਲੈ ਲਈ, ਫਿਰ ਕੀ ਲੋਹੜਾ ਆ ਗਿਆ?" ਸੁਖਵੀਰ ਦੀ ਜ਼ਿੰਦਗੀ ਕਿਸੇ ਭੂਚਾਲ ਵਾਂਗ ਲੰਘ ਰਹੀ ਸੀ। ਆਏ ਦਿਨ ਕੋਈ ਨਾ ਕੋਈ ਨਵਾਂ ਦੁੱਖੜਾ ਸ਼ੁਰੂ ਹੋ ਜਾਂਦਾ ਸੀ। ਜਗਜੀਤ ਦੀ ਲਾਲਚੀ ਮਾਂ ਕੁਝ ਨਾ ਕੁਝ ਸੁਖਵੀਰ ਤੋਂ ਮੰਗਵਾਈ ਰੱਖਦੀ ਸੀ। ਜਗਜੀਤ ਆਪਣੇ ਟੱਬਰ ਤੋਂ ਬਾਹਰੀ ਸੀ। ਭੂਆ ਨੇ ਖੌਰੇ ਕਿਹੜੇ ਜਨਮ ਦਾ ਬਦਲਾ ਲਿਆ ਸੀ। ਸੁਖਵੀਰ ਨੇ ਕੋਈ ਵੀ ਗੱਲ ਆਪਣੀ ਮਾਂ-ਬਾਪ ਨੂੰ ਨਹੀਂ ਸੀ ਦੱਸੀ। ਜਗਜੀਤ ਗੱਡੀ ਲੈ ਜਾਂਦਾ, ਘਰੋਂ ਪੈਸੇ ਵੀ ਆਮ ਮਿਲਦੇ, ਕੋਈ ਪੁੱਛ-ਗਿੱਛ ਨਹੀਂ ਸੀ ਉਹ ਕਿੱਥੇ ਜਾਂਦਾ, ਕਿੱਥੋਂ ਆਉਂਦਾ। ਆਖਰ ਹਰ ਚੀਜ਼ ਦਾ ਅੰਤ ਹੁੰਦਾ। ਕਰਵੇ ਦਾ ਵਰਤ ਆ ਗਿਆ। ਸੱਸ ਨੇ ਕਿਹਾ, "ਧੀਏ, ਐਤਕੀਂ ਆਪਦੇ ਵਾਸਤੇ ਭਲਾ ਕੀ ਲੈ ਕੇ ਆਏਂਗੀ?" ਸੁਖਵੀਰ ਵੀ ਹੁਣ ਥੱਕ ਚੁੱਕੀ ਸੀ। ਉਹ ਕਹਿੰਦੀ, "ਮੰਮੀ ਜੀ, ਕਿਹੜੀ ਚੀਜ਼ ਹੈ ਜਿਹੜੀ ਨਹੀਂ ਦਿੱਤੀ ਮੇਰੀ ਮੰਮੀ ਨੇ? ਹੁਣ ਹੱਦ ਆ ਮੰਮੀ, ਮੇਰੇ ਹੁਣ ਮਾਂ-ਪਿਓ ਕੁਝ ਨਹੀਂ ਦੇਣਗੇ, ਬਹੁਤਾ ਦੇ ਤਾ ਉਹਨਾਂ ਨੇ।" ਲੈ ਧੀਏ, ਤੂੰ ਤਾਂ ਗੁੱਸਾ ਹੀ ਕਰ ਗਈ। ਵੈਸੇ ਤਾਂ ਸਾਰਾ ਕੁਝ ਤੇਰਾ ਹੀ ਹੈ ਉੱਥੇ, ਆਖਰ ਤੇਰੇ ਮਾਂ-ਬਾਪ ਦਾ ਸਹਾਰਾ ਤੂੰ ਹੀ ਬਣਨਾ ਪੁੱਤ। ਸੱਸ ਦੀ ਇਹ ਗੱਲ ਸੁਖਵੀਰ ਨੂੰ ਚੁੱਭ ਗਈ। ਉਹ ਬੋਲਣ ਲੱਗੀ ਕਿ ਕਿਵੇਂ ਉਹਦੇ ਮੂੰਹ ਵਿੱਚ ਚੁੱਪ ਆ ਗਈ ਤੇ ਉਹ ਕੰਮ ਵਿੱਚੇ ਛੱਡ ਕੇ ਅੰਦਰ ਚਲੀ ਗਈ। ਸੁਖਵੀਰ ਆਪਣੇ ਬੀਤੇ ਸਮੇਂ ਨੂੰ ਯਾਦ ਤਾਂ ਨਹੀਂ ਸੀ ਕਰਨਾ ਚਾਹੁੰਦੀ, ਪਰ ਭੁੱਲੀ ਵਿਸਰੀ ਯਾਦ ਮੁੜ-ਮੁੜ ਜ਼ਖਮਾਂ ਉਚੇੜਦੀ ਸੀ। ਸੁਖਵੀਰ ਦਾ ਦਿਲ ਤਾਂ ਕਰਦਾ ਸੀ ਕਿ ਉਹ ਆਪਣੇ ਪਿਓ ਵਾਲੀ ਰਫਲ ਨਾਲ ਉਸ ਕੋਚ ਦਾ ਸੀਨਾ ਛੰਨਣੀ ਕਰ ਦੇ। ਇੱਕ ਦਿਨ ਉਹ ਸੋਚਣ ਲੱਗੀ ਕਿ ਮੈਂ ਮਰ ਜਾਵਾਂ, ਹੋ ਸਕਦਾ ਇਹ ਯਾਦਾਂ, ਬੁਰੀਆਂ ਘਟਨਾਵਾਂ ਮੇਰਾ ਪਿੱਛਾ ਹੀ ਛੱਡ ਦੇਣ। ਰਾਤ ਨੂੰ ਕਈ ਵਾਰ ਉਹਨੂੰ ਇੰਜ ਲੱਗਦਾ ਜਿਵੇਂ ਕੋਈ ਨਿੱਕਾ ਨਿਆਣਾ ਰੋ ਰਿਹਾ ਹੋਵੇ। ਉਹ ਕਈ ਵਾਰੀ ਇਸ ਭੁਲੇਖੇ ਨੂੰ ਉੱਠ ਕੇ ਦੂਰ ਕਰਦੀ। ਜਗਜੀਤ ਅਜੇ ਘਰ ਨਹੀਂ ਸੀ ਆਇਆ। ਰਾਤ 9 ਵੱਜੇ ਹੋਏ ਸਨ। ਸੁਖਵੀਰ ਆਪ ਪਹਿਲਾਂ ਹੀ ਰੋਟੀ ਖਾ ਲੈਂਦੀ ਤੇ ਉਹਨੇ ਆਪਣੀ ਸੱਸ ਨੂੰ ਕਿਹਾ ਸੀ ਕਿ ਹਰ ਰੋਜ਼ ਜਗਜੀਤ ਲੇਟ ਆਉਂਦਾ, ਕਿੱਥੋਂ ਆਉਂਦਾ ਤੇ ਕਿੱਥੇ ਜਾਂਦਾ ਇਹ?
ਸੱਸ ਕਹਿੰਦੀ, "ਇਹ ਆਪਣੇ ਯਾਰਾਂ ਦੋਸਤਾਂ ਨਾਲ ਈ ਹੁੰਦਾ, ਹੋਰ ਦੱਸ ਇਹਨੇ ਕਿੱਥੇ ਜਾਣਾ?" ਪਰ ਗੱਲ ਅਸਲੀ ਉਹ ਨਾ ਦੱਸਦੀ। ਜਗਜੀਤ ਕੋਈ ਨਸ਼ਾ ਵੀ ਨਹੀਂ ਸੀ ਕਰਦਾ। ਅੱਜ ਸੁਖਵੀਰ ਨੇ ਮਿੱਥ ਲਈ ਸੀ ਕਿ ਉਹ ਜਗਜੀਤ ਨੂੰ ਇਸ ਦਾ ਕਾਰਨ ਜ਼ਰੂਰ ਪੁੱਛੇਗੀ। ਜਗਜੀਤ ਨੂੰ ਰੋਟੀ ਫੜਾਉਣ ਲੱਗੀ ਤਾਂ ਜਗਜੀਤ ਨੇ ਕਿਹਾ, "ਤੂੰ ਆਰਾਮ ਕਰ ਲੈ, ਮੈਂ ਰੋਟੀ ਆਪ ਹੀ ਖਾ ਲੂੰਗਾ।" ਸੁਖਵੀਰ, ਤੁਹਾਡੇ ਤੋਂ ਮੈਂ ਇੱਕ ਗੱਲ ਪੁੱਛਣੀ ਐ, ਇਉਂ ਦੱਸੋ ਕਿ ਤੁਸੀਂ ਮੇਰੇ ਨਾਲ ਬੋਲਦੇ ਕਿਉਂ ਨਹੀਂ? ਬਾਹਰ ਤੁਸੀਂ ਖੁਸ਼ ਹੁੰਦੇ ਓ। ਜਗਜੀਤ ਨੇ ਪਾਣੀ ਪੀਤਾ ਤੇ ਕਿਹਾ, "ਤੂੰ ਬਹੁਤ ਚੰਗੀ ਏਂ, ਮੈਂ ਤੈਨੂੰ ਚੰਗੀ ਤਰ੍ਹਾਂ ਸਮਝਦਾਂ, ਪਰ ਮੇਰਾ ਹੀਆ ਨਹੀਂ ਪੈਂਦਾ ਤੇਰੇ ਨਾਲ ਗੱਲ ਕਰਨ ਦਾ। ਤੈਨੂੰ ਇੱਕ ਗੱਲ ਪਤਾ?" "ਕਿਹੜੀ ਗੱਲ?" ਜਗਜੀਤ ਕਹਿੰਦਾ, "ਤੇਰਾ ਮਾਸੜ ਆਪਣੀ ਮੰਗਣੀ ਤੋਂ ਪਹਿਲਾਂ ਮੈਨੂੰ ਮਿਲ ਕੇ ਗਿਆ ਸੀ, ਕਹਿੰਦਾ ਸੁਖਵੀਰ ਅਣਵਿਆਹੀ ਮਾਂ ਬਣ ਚੁੱਕੀ ਐ।" ਸੁਖਵੀਰ ਦੇ ਪੈਰਾਂ ਹੇਠੋਂ ਧਰਤੀ ਨਿਕਲ ਗਈ। ਉਹਦਾ ਰੰਗ ਉੱਡ ਗਿਆ। ਉਹਨੂੰ ਕੋਈ ਸੁਰਤ ਨਾ ਰਹੀ। ਜਗਜੀਤ ਨੇ ਬੁਰਕੀ ਤੋੜ ਲਈ ਤੇ ਗੱਲ ਜਾਰੀ ਰੱਖੀ, "ਮੈਂ ਇਹ ਵਿਆਹ ਨਹੀਂ ਸੀ ਕਰਾਉਣਾ, ਪਰ ਮੇਰੀ ਮਾਂ ਬਹੁਤ ਲਾਲਚਣ ਐ। ਕਹਿੰਦੀ ਬਹੁਤ ਦਾਜ ਮਿਲੂ, ਰਿਸ਼ਤਾ ਕਰਨਾ ਤਾਂ ਇੱਥੇ ਹੀ ਕਰਨਾ। ਪਰ ਤੂੰ ਦੱਸ ਸੁਖਵੀਰ, ਤੇਰੇ ਨਾਲ ਇਹ ਸੱਚਮੁੱਚ ਵਾਪਰਿਆ ਜਾਂ ਤੇਰਾ ਮਾਸੜ ਬਕਵਾਸ ਕਰਕੇ ਗਿਆ? ਤੈਨੂੰ ਮੇਰੀ ਸਹੁੰ ਲੱਗੇ ਜੇ ਤੂੰ ਝੂਠ ਬੋਲੇਂ।" ਸੁਖਵੀਰ ਦੀਆਂ ਅੱਖਾਂ ਵਿੱਚੋਂ ਤ੍ਰਿਪ-ਤ੍ਰਿਪ ਹੰਝੂ ਵਗ ਰਹੇ ਸਨ। ਜਗਜੀਤ ਨੇ ਰੋਟੀ ਵਾਲਾ ਥਾਲ ਪਾਸੇ ਰੱਖਿਆ ਤੇ ਸੁਖਵੀਰ ਨੂੰ ਵਰਾਉਣ ਲੱਗਿਆ। ਕਮਰੇ ਦੇ ਬਾਹਰ ਖੜ੍ਹੀ ਵਿੜਕਾਂ ਲੈਂਦੀ ਸੱਸ ਦੇ ਦੁੱਧ ਦੇ ਦੋਹੇ ਗਲਾਸ ਹੱਥੋਂ ਛੁੱਟ ਗਏ। ਚੱਲਦਾ ਬਾਕੀ ਅਗਲੇ। AnviahiMaa ਭਾਗ ਨੌਵਾਂ। ਕਰਮੋ ਨੂੰ ਸਾਂਭਣ ਵਾਸਤੇ ਭੂਆ ਆਈ ਹੋਈ ਸੀ। ਉਹ ਵੀ ਕਰਮੋ ਦਾ ਬਹੁਤ ਧਿਆਨ ਰੱਖਦੀ ਸੀ। ਨੇਕ ਕਹਿੰਦਾ ਸੀ, ਮੈਂ ਆਪਦੀ ਧੀ ਦੇ ਸਾਰੇ ਲਾਡ ਪੂਰੇ ਕਰਨੇ ਆ। ਜਦੋਂ ਕਦੇ ਕਰਮੋ ਰੋਂਦੀ ਤਾਂ ਨੇਕ ਦਾ ਦਿਲ ਹੌਲਾ ਪੈ ਜਾਂਦਾ, ਇਹਨੂੰ ਕੁਝ ਹੋ ਨਾ ਜਾਵੇ। ਇੱਕ ਦਿਨ ਕੁੜੀ ਦੇ ਦੁੱਧ ਹਜ਼ਮ ਨਾ ਹੋਇਆ, ਉਲਟੀਆਂ ਕਰ ਗਈ। ਨੇਕ ਦੀ ਤਾਂ ਜਾਨ ਹੀ ਨਿਕਲ ਗਈ। ਉਹ ਕਿਸੇ ਡਾਕਟਰ ਨੂੰ ਲੈ ਕੇ ਆਵੇ, ਕਦੇ ਕਿਸੇ ਨੂੰ ਲੈ ਕੇ ਆਵੇ। ਭੂਆ ਵੇਖ ਕੇ ਦੰਗ ਸੀ। ਉਹ ਕਹਿੰਦੀ ਕਿ ਜੰਮਦਾ ਜਵਾਕ ਐਂ ਹੁੰਦਾ, ਤੂੰ ਬਾਹਲਾ ਨਾ ਹੱਥਾਂ ਪੈਰਾਂ ਵਿੱਚ ਆਇਆ ਕਰ। ਨੇਕ ਚਾਹੁੰਦਾ ਸੀ ਕਿ ਇਹ ਛੇਤੀ ਹੀ ਵੱਡੀ ਹੋ ਜਾਵੇ ਤੇ ਮੇਰੀ ਉਂਗਲ ਫੜ ਕੇ ਤੁਰਨਾ ਸਿੱਖ ਜਾਵੇ, ਮੈਨੂੰ ਪੋਲੇ ਜਿਹੇ ਮੂੰਹ ਨਾਲ ਡੈਡੀ ਕਹੇ। ਜਗਜੀਤ ਨੂੰ ਖੜਕਾ ਜਿਹਾ ਸੁਣਿਆ। ਉਹ ਬਾਹਰ ਆਇਆ ਤਾਂ ਵੇਖਿਆ ਮਾਂ ਖੜ੍ਹੀ ਸੀ। ਸੁਖਵੀਰ ਐਵੇਂ ਜਿਵੇਂ ਹੀ ਖੜ੍ਹੀ ਹੋਈ ਸੀ। ਸਾਰੀ ਰਾਤ ਤਿੰਨਾਂ ਵਿੱਚ ਤੂੰ ਤੂੰ ਮੈਂ ਮੈਂ ਹੁੰਦੀ ਰਹੀ। ਜਗਜੀਤ ਦੀ ਮਾਂ ਨੇ ਸਿੱਧਾ ਕਹਿ ਦਿੱਤਾ ਕਿ ਐਡੀ ਵੱਡੀ ਗੱਲ ਸਾਡੇ ਤੋਂ ਲੁਕਾਈ, ਅਸੀਂ ਨਹੀਂ ਇਹਨੂੰ ਰੱਖਣਾ, ਜਵਾਕ ਜੰਮ ਕੇ ਸਾਡੇ ਪੱਲੇ ਪਾ ਤੀ। ਇਹ ਖ਼ੌਰੇ ਕਿੱਥੇ-ਕਿੱਥੇ ਖੇਹ ਖਾਂਦੀ ਫਿਰਦੀ ਹੋਊਗੀ। ਜਗਜੀਤ ਨੇ ਮਾਂ ਨੂੰ ਕਿਹਾ, "ਮਾਂ, ਮੈਨੂੰ ਸੁਖਵੀਰ ਨਾਲ ਕੋਈ ਇਤਰਾਜ਼ ਨਹੀਂ। ਹੁਣ ਜਦੋਂ ਵਿਆਹ ਹੋ ਹੀ ਗਿਆ ਤਾਂ ਮੈਂ ਠੀਕ ਐ ਬੱਸ। ਸੁਖਵੀਰ ਨੂੰ ਤੁਸੀਂ ਕੁਝ ਨਹੀਂ ਕਹਿਣਾ।" ਮਾਂ ਉਧੜ-ਉਧੜ ਕੇ ਗਲ ਪੈ ਰਹੀ ਸੀ, "ਸਾਡੇ ਆਂਦ ਨਾ ਜਗਾਂਦ, ਕਿਸੇ ਨੇ ਇਹੋ ਜਿਹਾ ਕੰਮ ਨਹੀਂ ਕੀਤਾ। ਤੇਰੇ ਪਿਓ ਵਰਗਿਆਂ ਨੇ ਗਿੱਲੇ ਗੋਹੇ 'ਤੇ ਪੈਰ ਨਹੀਂ ਧਰਿਆ, ਪਰ ਇਹ ਕੁਲੱਛਣੀ ਕਿੱਥੋਂ ਆ ਗਈ? ਕੱਲ੍ਹ ਸਵੇਰੇ ਹੀ ਨਿਬੇੜਾ ਕਰ ਦੇ ਇਹਦੇ ਨਾਲ, ਮੈਂ ਨਹੀਂ ਰੱਖਣਾ ਇਹਨੂੰ।" ਮਾਂ ਨੇ ਜਗਜੀਤ ਦੀ ਬਾਂਹ ਫੜੀ ਤੇ ਆਪਣੇ ਵੱਲ ਲੈ ਗਈ। ਸੁਖਮਨ ਰੋ ਰਹੀ ਸੀ। ਛੋਟੀ ਜਿਹੀ ਗਲਤੀ? ਨਹੀਂ ਨਹੀਂ, ਇਹ ਕੋਈ ਛੋਟੀ ਗਲਤੀ ਨਹੀਂ ਐ। ਇਹ ਬਹੁਤ ਵੱਡੀ ਬਦਨਾਮੀ ਐ ਜਿਹੜੀ ਸੁਖਵੀਰ ਨੇ ਖੱਟ ਲਈ ਐ। ਪਰ ਪਾਪ ਕਿਵੇਂ ਧੋਵਾਂ? ਸਾਰੀ ਰਾਤ ਉਹ ਰੋਂਦੀ ਰਹੀ। 4 ਕੁ ਵਜੇ ਜਗਜੀਤ ਆਇਆ। ਉਹਨੇ ਸੁਖਵੀਰ ਨੂੰ ਹੌਸਲਾ ਦਿੱਤਾ ਤੇ ਕਿਹਾ, "ਤੈਨੂੰ ਮੇਰੀ ਮਾਂ ਨੇ ਇੱਥੇ ਰਹਿਣ ਨਹੀਂਉ ਦੇਣਾ।
ਤੇ ਕਰ ਤੂੰ ਸਾਰਾ ਇਲਜ਼ਾਮ ਮੇਰੇ 'ਤੇ ਲਗਾ ਦਈਂ। ਤੂੰ ਕਹਿ ਦੇਈਂ ਵੀ ਮੁੰਡਾ ਚੰਗਾ ਨਹੀਂ, ਨਸ਼ੇ ਕਰਦਾ, ਹਰ ਰੋਜ਼ ਮਾਰਦਾ ਕੁੱਟਦਾ। ਸੁਖਵੀਰ: ਬੱਸ ਹੁਣ ਜੋ ਹੋਣਾ ਸੀ ਹੋ ਕੇ ਰਹਿਣਾ, ਲਿਖਿਆ ਨੂੰ ਕੌਣ ਟਾਲ ਸਕਦਾ। ਪਰ ਮੈਂ ਤੁਹਾਡੇ ਵਿਰੁੱਧ ਨਹੀਂ ਬੋਲਣਾ, ਤੁਸੀਂ ਬਹੁਤ ਨੇਕ ਇਨਸਾਨ ਹੋ, ਮੈਨੂੰ ਮਾਫ਼ ਕਰ ਦਿਓ। ਜਗਜੀਤ: ਜੇ ਮੇਰੇ ਵੱਸ ਹੁੰਦਾ ਮੈਂ ਕਦੇ ਤੈਨੂੰ ਇਸ ਗੱਲੋਂ ਘਰੋਂ ਬਾਹਰ ਨਹੀਂ ਸੀ ਕੱਢਦਾ, ਪਰ ਆਪਣੇ ਘਰ ਵਿੱਚ ਮਾਂ ਦੀ ਚੱਲਦੀ ਐ। ਮੈਂ ਸੰਦੇਹਾ ਤੇਰੇ ਪਿੰਡ ਛੱਡ ਆਊਂਗਾ। ਮਾਂ ਨੇ ਇਕੱਠ ਕਰ ਲਿਆ, ਫੇਰ ਗੱਲ ਬਹੁਤ ਵਿਗੜ ਜਾਊ। ਇਹ ਤੋਂ ਚੰਗਾ ਕਿ ਤੂੰ ਮੌਕਾ ਸਾਂਭ ਲਵੇਂ। ਸੁਖਵੀਰ ਨੇ ਉਵੇਂ ਕੀਤਾ ਜਿਵੇਂ ਜਗਜੀਤ ਨੇ ਉਹਨੂੰ ਕਿਹਾ ਸੀ। ਜਗਜੀਤ ਉਹਨੂੰ ਪਿੰਡ ਛੱਡ ਆਇਆ। ਗੁਰਚਰਨ ਸਿੰਘ ਤੇ ਸੁਖਵੀਰ ਦੀ ਮਾਂ ਸਵੇਰ ਦੀ ਚਾਹ ਪੀ ਰਹੇ ਸੀ। ਆਪਦੀ ਧੀ ਨੂੰ ਆਉਂਦਿਆਂ ਵੇਖ ਉਹਨਾਂ ਦਾ ਮੱਥਾ ਠਣਕਿਆ। ਸੁਖਵੀਰ ਆਪਦੇ ਪਾਪਾ ਦੀ ਗਲ ਲੱਗ ਕੇ ਬਹੁਤ ਰੋਈ। ਸੁਖਵੀਰ ਤੋਂ ਰੋਂਦਿਆਂ ਕੋਈ ਗੱਲ ਵੀ ਨਹੀਂ ਸੀ ਦੱਸੀ ਜਾ ਰਹੀ। ਮਾਂ ਨੂੰ ਧੀ ਦੀ ਫਿਕਰ ਹੋਈ, ਕੀ ਗੱਲ ਹੋਈ ਐ? ਹੌਲੀ-ਹੌਲੀ ਸੁਖਵੀਰ ਨੇ ਚਾਹ ਪੀਤਾ ਤੇ ਕਿਹਾ, ਮੈਂ ਹੁਣ ਉੱਥੇ ਨਹੀਂ ਜਾਣਾ। ਸੁਖਵੀਰ ਨੇ ਇੱਕ ਠੰਡਾ ਹੌਂਕਾ ਲੈ ਕੇ ਕਿਹਾ। ਗੁਰਚਰਨ ਸਿੰਘ ਨੇ ਰੋਹ ਵਿੱਚ ਕਿਹਾ, ਸਾਰੀ ਗੱਲ ਦੱਸ ਪੁੱਤ, ਤੈਨੂੰ ਕੀ ਹੋਇਆ, ਕਿਸੇ ਨੇ ਕੀ ਆਖਿਆ? ਉਹਨਾਂ ਦੀ ਇੰਨੀ ਹਿੰਮਤ ਕਿ ਮੇਰੀ ਧੀ ਨੂੰ ਘਰੋਂ ਕੱਢ ਦੇਣ? ਸੁਖਵੀਰ: ਨਹੀਂ ਪਾਪਾ, ਮੈਨੂੰ ਛੱਡ ਕੇ ਤਾਂ ਜਗਜੀਤ ਹੀ ਗਿਆ। ਮਾਂ ਬਹੁਤ ਲਾਲਚਣ ਆ ਉਹਦੀ, ਪਰ ਹਰ ਰੋਜ਼ ਨਵੀਂ ਤੋਂ ਨਵੀਂ ਚੀਜ਼ ਲਿਆਉਣ ਲਈ ਕਹਿੰਦੀ ਆ। ਮੈਂ ਬੋਲ ਪਈ ਤਾਂ ਉਹਨੇ ਮੈਨੂੰ ਬਹੁਤ ਕੁਝ ਸੁਣਾਇਆ। ਸੁਖਵੀਰ ਨੇ ਤਾਂ ਗੱਲ ਦਾ ਪਰਦਾ ਰੱਖਿਆ, ਪਰ ਸੂਬੇਦਾਰ ਗੁਰਚਰਨ ਸਿੰਘ ਝੂਠ ਫੜਨ ਵਿੱਚ ਮਾਹਰ ਸੀ। ਐਵੇਂ ਨਹੀਂ ਸੂਬੇਦਾਰ ਬਣਿਆ ਉਹ। ਉਹਨੇ ਆਪਣੇ ਇੱਕ ਯਾਰ ਨੂੰ ਬੁਲਾਇਆ ਤੇ ਕਿਹਾ, ਆਪਾਂ ਕੁੜੀ ਦੇ ਸਹੁਰੇ ਜਾ ਕੇ ਆਉਣੇ ਆਂ, ਚੱਲ ਨਾਲ ਚੱਲ ਮੇਰੇ। ਜਾਂਦਾ ਹੋਇਆ ਕਹਿ ਗਿਆ ਕਿ ਦੁੱਧੋਂ ਪਾਣੀ ਛਾਣ ਕੇ ਆਊਂ, ਜਿਹਦਾ ਵੀ ਕਸੂਰ ਹੋਇਆ ਮੈਂ ਛੱਡਣਾ ਨਹੀਂ। ਸੁਖਵੀਰ ਨੇ ਆਪਣੀ ਮਾਂ ਨੂੰ ਸਾਰਾ ਕੁਝ ਦੱਸ ਦਿੱਤਾ ਤੇ ਮਾਂ ਦੇ ਸਾਹ ਹੀ ਸੁੱਤੇ ਪਏ ਸਨ ਕਿ ਹੁਣ ਕੀ ਹੋਵੇਗਾ। ਬਾਕੀ ਚੱਲਦਾ ਅਗਲੇ ਭਾਗ। AnviahiMaa ਭਾਗ 10ਵਾਂ। ਨੇਕ ਨੇ ਵਿਹੜੇ ਦੇ ਵਲਗਣ ਦੀ ਕੰਧ ਵੀ ਸੰਵਾਰ ਲਈ ਸੀ। ਥੋੜ੍ਹੀ ਨੀਵੀਂ ਸੀ, ਉਹ ਉੱਚੀ ਕਰਵਾ ਦਿੱਤੀ। ਰੋਜ਼-ਰੋਜ਼ ਦੁੱਧ ਲਿਆਉਣ ਨਾਲੋਂ ਉਹਨੇ ਬੱਕਰੀ ਹੀ ਘਰੇ ਬੰਨ੍ਹ ਲਈ। ਹੁਣ ਉਹ ਕਰਮੋ ਨੂੰ ਬਾਹਰ ਗੁਰੂ ਘਰ ਲੈ ਜਾਂਦਾ। ਤਾਰੇ ਦੀ ਬਹੂ ਬਹੁਤ ਹੱਸਦੀ ਕਿ ਬਾਈ ਤਾਂ ਮਾਵਾਂ ਨਾਲੋਂ ਵੀ ਜ਼ਿਆਦਾ ਕਰਦਾ ਆਪਦੀ ਧੀ ਦਾ, ਵੇਖ ਲਾ ਸਾਹ ਨਹੀਂ ਲੈਂਦਾ ਉਹਦੇ ਬਿਨਾਂ। ਤਾਰੇ ਨੇ ਜਦੋਂ ਨੇਕ ਨੂੰ ਆਵਾਜ਼ ਮਾਰੀ, ਨੇਕ ਆਪਣੀ ਧੀ ਨੂੰ ਲੈ ਕੇ ਗਿਆ ਤਾਂ ਤਾਰੇ ਦੀ ਬਹੂ ਨੇ ਕੁੜੀ ਚੁੱਕ ਲਈ। ਉਹਨੇ ਆਪਦੀ ਕੁੜੀ ਦੇ ਨਾਲ ਹੀ ਕਰਮੋ ਨੂੰ ਪਾ ਦਿੱਤਾ। ਨੇਕ ਦਾ ਧਿਆਨ ਕਰਮੋ ਵੱਲ ਹੀ ਸੀ। ਤਾਰੇ ਦੀ ਬਹੂ ਹੱਸਦੀ ਬੋਲੀ, ਬਈ ਇਉਂ ਨਹੀਂ ਵੱਟਦੀ ਇਹ, ਇਹ ਤਾਂ ਤੇਰੀ ਜਿੰਦ ਜਾਨ ਐ। ਤਾਰੇ ਦੀ ਬਹੂ ਨੇ 20 ਰੁਪਈਏ ਕੁੜੀ ਨੂੰ ਸ਼ਗਨ ਦਿੱਤਾ ਤੇ ਨਾਲੇ ਗੁੜ ਦਿੱਤਾ। ਨੇਕ ਨੇ ਆਪਦੀ ਧੀ ਨੂੰ ਮੋਢੇ ਲਾਇਆ ਤੇ ਘਰ ਆ ਗਿਆ। ਜਗਜੀਤ ਸੁਖਵੀਰ ਨੂੰ ਛੱਡ ਕੇ ਘਰ ਨਹੀਂ ਸੀ ਗਿਆ। ਨਹਿਰ ਦੇ ਪੁਲ 'ਤੇ ਹੀ ਬੈਠਾ ਸੀ। ਆਪਣੇ ਆਪ ਬਾਰੇ ਨਹੀਂ, ਬਲਕਿ ਉਹ ਸੁਖਵੀਰ ਬਾਰੇ ਸੋਚ ਰਿਹਾ ਸੀ। ਉਹਦਾ ਕੀ ਬਣੂ ਹੁਣ? ਮੇਰੇ ਮੂੰਹੋਂ ਕਿਉਂ ਇਹੋ ਜਿਹੀ ਗੱਲ ਨਿਕਲੀ? ਹੁਣ ਜੇ ਸੁਖਵੀਰ ਦੇ ਮਾਂ-ਪਿਓ ਘਰ ਆਏ ਤਾਂ ਮਾਂ ਨੇ ਕੋਈ ਝੇਪ ਨਹੀਂ ਰੱਖਣੀ। ਮੈਂ ਕੀ ਕਰਾਂ? ਸੁਖਵੀਰ ਦਾ ਕੋਈ ਕਸੂਰ ਵੀ ਨਹੀਂ। ਮਾਂ ਨੂੰ ਕਿਵੇਂ ਮਨਾਵਾਂ? ਪਰ ਹੁਣ ਤਾਂ ਉਹਨੂੰ ਕੋਈ ਲਾਲਚ ਵੀ ਨਹੀਂ ਵਰਾ ਸਕਦਾ। ਹੁਣ ਗੱਲ ਵਧੂਗੀ। ਸੂਬੇਦਾਰ ਗੁਰਚਰਨ ਸਿੰਘ ਨੇ ਜੀਪ ਕੱਢੀ ਤੇ ਆਪਣੇ ਇੱਕ ਮਿੱਤਰ ਪਿਆਰੇ ਨੂੰ ਨਾਲ ਲੈ ਕੇ ਸੁਖਵੀਰ ਦੇ ਸਹੁਰਿਆਂ ਨੂੰ ਚੱਲ ਪਿਆ। ਗੁਰਚਰਨ ਸਿੰਘ ਦਾ ਦਿਮਾਗ ਬਹੁਤ ਗੁੱਸੇ ਨਾਲ ਭਰਿਆ ਹੋਇਆ ਸੀ। ਉਹਦੇ ਦੋਸਤ ਨੇ ਕਿਹਾ, ਯਾਰ ਧੀਰਜ ਧਰ, ਧੀਰਜ ਨਾਲ ਗੱਲ ਕਰੀਂ, ਉੱਚਾ ਨੀਵਾਂ ਬੋਲ ਕੇ ਸੰਬੰਧ ਵਿਗੜ ਜਾਂਦੇ ਆ। ਆਪਾਂ ਆਪਣੀ ਧੀ ਵਸਾਉਣੀ ਐ, ਕਿਉਂਕਿ ਅੱਜ ਗੁੱਸੇ ਵਿੱਚ ਬੋਲੇ ਤਾਂ ਸਾਰੀ ਉਮਰ ਬੋਲ ਰੜਕਦੇ ਰਹਿੰਦੇ ਆ। ਗੁਰਚਰਨ ਸਿੰਘ ਨੇ ਕਿਹਾ, ਮੈਨੂੰ ਮੇਰੀ ਧੀ ਬਹੁਤ ਪਿਆਰੀ ਆ, ਮੈਂ ਬਹੁਤ ਚਾਵਾਂ ਨਾਲ ਵਿਆਹੀ ਆ। ਬਾਕੀ ਮੇਰੀ ਭੈਣ ਸਾਕ ਲੈ ਕੇ ਗਈ ਆ, ਪਹਿਲਾਂ ਆਪਾਂ ਉਹਨਾਂ ਦੇ ਘਰ ਚੱਲਾਂਗੇ, ਉਹਨਾਂ ਨੂੰ ਨਾਲ ਲੈ ਕੇ ਹੀ ਪ੍ਰਾਹੁਣੇ ਦੇ ਘਰ ਚੱਲਾਂਗੇ। ਦੋਸਤ ਬੋਲਿਆ, ਯਾਰ ਕੁੜੀ ਨੂੰ ਕੁੱਟਿਆ ਤਾਂ ਨਹੀਂ ਕਿਤੇ? ਹੈਂ, ਨਹੀਂ ਤਾਂ ਆਪਾਂ ਥਾਣੇ ਰਿਪੋਰਟ ਲਿਖਵਾ ਆਈਏ ਪਹਿਲਾਂ। ਗੁਰਚਰਨ, ਨਹੀਂ ਨਹੀਂ, ਇੰਨੀ ਗੱਲ ਤਾਂ ਨਹੀਂ। ਦੋਹੇ ਜਾਣੇ ਭੈਣ ਦੇ ਘਰ ਪਹੁੰਚੇ, ਗੱਲਬਾਤ ਹੋਈ। ਸੁਖਵੀਰ ਦੀ ਭੂਆ ਨੇ ਜਦੋਂ ਇਹ ਗੱਲ ਸੁਣੀ ਤਾਂ ਉਹਨੂੰ ਵੀ ਗੁੱਸਾ ਆਇਆ। ਉਹ ਕਹਿੰਦੀ ਵੀ ਜੇ ਮੈਨੂੰ ਦੱਸਦੀ ਤਾਂ ਮੈਂ ਇੱਥੋਂ ਤੱਕ ਗੱਲ ਨਾ ਪਹੁੰਚਣ ਦਿੰਦੀ। ਚੱਲ ਕੋਈ ਨਾ, ਤੁਸੀਂ ਪਹਿਲਾਂ ਚਾਹ ਪਾਣੀ ਪੀਓ, ਫੇਰ ਆਪਾਂ ਚੱਲਦੇ ਹਾਂ ਉੱਧਰ। ਚਾਹ ਪਾਣੀ ਪੀ ਸੁਖਵੀਰ ਦੇ ਸਹੁਰਿਆਂ ਦੇ ਘਰ ਗਏ। ਸੁਖਵੀਰ ਦੇ ਸਹੁਰੇ ਨੇ ਚੰਗੀ ਆਓ ਭਗਤ ਕੀਤੀ, ਪਰ ਗੁਰਚਰਨ ਸਿੰਘ ਨੇ ਕਿਹਾ, ਭਾਈ ਜਗਜੀਤ ਨਹੀਂ ਦਿਸਦਾ ਕਿਤੇ। ਸੱਸ ਭੱਜ ਕੇ ਬਾਹਰ ਆਈ, ਬੋਲੀ, ਬਾਈ ਜੀ ਸਤਿ ਸ੍ਰੀ ਅਕਾਲ। ਮੁੰਡਾ ਤਾਂ ਆ ਜਾਂਦਾ, ਪਰ ਬਾਈ ਤੁਸੀਂ ਆਪਦੀ ਕੁੜੀ ਨੂੰ ਪੁੱਛਿਆ ਕਸੂਰ? ਗੁਰਚਰਨ, ਉਹਨੇ ਤਾਂ ਦੱਸਤਾ ਭੈਣ ਜੀ, ਹੁਣ ਤੁਸੀਂ ਦੱਸੋ ਕੀ ਗੱਲਬਾਤ ਹੋਈ ਆ? ਸੱਸ, ਬਾਈ ਤੁਸੀਂ ਤਾਂ ਅਫਸਰ ਬੰਦੇ ਹੋ, ਸਾਰਾ ਕੁਝ ਪਤਾ ਹੀ ਹੋਊ ਤੁਹਾਨੂੰ। ਗੁਰਚਰਨ, ਜੇ ਸਾਨੂੰ ਪਤਾ ਹੁੰਦਾ ਅਸੀਂ ਇੱਥੇ ਕਿਉਂ ਆਉਂਦੇ? ਭੈਣ ਜੀ ਬੈਠ ਕੇ ਆਰਾਮ ਨਾਲ ਸਾਰੀ ਗੱਲ ਦੱਸੋ, ਮੈਂ ਤੁਹਾਡੇ ਨਾਲ ਲੜਨ ਨਹੀਂ ਆਇਆ। ਸੱਸ, ਬਾਈ ਸੌ ਹੱਥ ਸਿਰੇ 'ਤੇ ਗੰਢ, ਅਸੀਂ ਸੁਖਵੀਰ ਨੂੰ ਇਸ ਘਰ ਵਿੱਚ ਨਹੀਂ ਰੱਖ ਸਕਦੇ। ਅਸੀਂ ਸਾਰਾ ਖਰਚਾ ਜਿੰਨਾ ਤੁਹਾਡਾ ਲੱਗਿਆ ਦੇਣ ਨੂੰ ਤਿਆਰ ਹਾਂ, ਪਰ ਅਸੀਂ ਤੁਹਾਡੀ ਧੀ ਨਹੀਂ ਰੱਖ ਸਕਦੇ। ਗੁਰਚਰਨ ਦੀ ਭੈਣ ਬੋਲੀ, ਇਹ ਤੂੰ ਕੀ ਗੱਲ ਕਰਦੀ ਐ? ਹੈਂ, ਕੱਲ੍ਹ ਤੱਕ ਤਾਂ ਉਹਨਾਂ ਨੂੰ ਸਲਾਹੁੰਦਾ ਨਹੀਂ ਸੀ ਥੱਕਦੀ, ਰਾਤੋਂ ਰਾਤ ਕੀ ਹੋ ਗਿਆ ਤੈਨੂੰ? ਸੱਸ, ਬਸ ਭੈਣੇ, ਮੈਂ ਤਾਂ ਆਪਦਾ ਫੈਸਲਾ ਤੁਹਾਨੂੰ ਸੁਣਾ ਦਿੱਤਾ, ਬਾਕੀ ਜਗਜੀਤ ਆਊ, ਆਪੇ ਕਰ ਲੂ ਗੱਲ। ਗੁਰਚਰਨ ਸਿੰਘ ਗੁੱਸੇ ਵਿੱਚ ਬੋਲਿਆ, ਨਾ ਕੀ ਗੱਲ ਹੋ ਗਈ ਭੈਣ ਜੀ? ਇੱਜ਼ਤਾਂ ਦੇ ਵੀ ਕੋਈ ਮੁੱਲ ਹੁੰਦੇ ਨੇ, ਸਭ ਤੋਂ ਵੱਡੀ ਇੱਜ਼ਤ ਹੁੰਦੀ ਹੈ। ਅਣਖੀ ਟੱਬਰ ਆ ਸਾਡਾ, ਵਿਆਹ ਕੋਈ ਗੁੱਡੇ ਗੁੱਡੀਆਂ ਦਾ ਖੇਡ ਥੋੜ੍ਹੀ ਹੈ ਵੀ ਅੱਜ ਕਿਤੇ ਕੱਲ੍ਹ ਹੋਰ। ਸੱਸ, ਫਿਰ ਉਹੀ ਗੱਲ ਤਾਂ ਕਰਦੀ ਆਂ ਵੀ ਤੁਸੀਂ ਆਪਦੀ ਕੁੜੀ ਦਾ ਵਿਆਹ ਕਿਉਂ ਕੀਤਾ? ਤੁਹਾਨੂੰ ਮੇਰਾ ਮੁੰਡਾ ਹੀ ਮਿਲਿਆ ਸੀ ਜ਼ਿੰਦਗੀ ਖਰਾਬ ਕਰਨ ਨੂੰ। ਗੁਰਚਰਨ, ਕੀ ਮਤਲਬ ਤੁਹਾਡਾ? ਸੱਸ, ਹੁਣ ਸਿੱਧੀ ਸੁਣੇਗਾ ਬਾਈ, ਤੇਰੀ ਧੀ ਜਵਾਕ ਜੰਮ ਕੇ ਪਿੱਛੇ ਆਈ ਆ, ਹੈਂ, ਤੇਰੇ ਸਾਢੂ ਨੇ ਸਾਨੂੰ ਦੱਸਿਆ ਸਾਰਾ ਕੁਝ। ਚੱਲਦਾ ਬਾਕੀ ਅਗਲੇ। AnviahiMaa ਭਾਗ 11। ਸੱਸ ਦੀ ਗੱਲ ਸੁਣ ਸੂਬੇਦਾਰ ਗੁੱਸੇ 'ਚ ਆ ਗਿਆ। ਉਹ ਇੱਕਦਮ ਉੱਠਿਆ, ਤੁਸੀਂ ਇਹ ਕੀ ਕਹਿੰਦੇ ਹੋ ਭੈਣ ਜੀ? ਕੋਈ ਸੁਰਤ ਹੈ ਤੁਹਾਨੂੰ? ਤੁਸੀਂ ਕੀ ਬੋਲੀ ਜਾਂਦੇ ਹੋ? ਇੰਨੇ ਨੂੰ ਜਗਜੀਤ ਵੀ ਬਾਹਰੋਂ ਆ ਗਿਆ। ਉਹਨੇ ਭਖਦਾ ਮਸਲਾ ਵੇਖਿਆ ਤਾਂ ਮਾਂ ਨੂੰ ਅੰਦਰ ਲੈ ਗਿਆ। ਪਰ ਸੂਬੇਦਾਰ ਨੇ ਕਿਹਾ, ਭੈਣ ਜੀ ਗੱਲ ਤਾਂ ਦੱਸੋ, ਕੀ ਕਿਹਾ ਤੁਸੀਂ ਮੇਰੀ ਧੀ ਬਾਰੇ? ਸਹੁਰੇ ਨੇ ਗੁਰਚਰਨ ਸਿੰਘ ਨੂੰ ਕਿਹਾ, ਬਾਈ ਜੀ ਕੋਈ ਗੱਲ ਨਹੀਂ, ਇਹ ਤਾਂ ਐਵੇਂ ਬੋਲਦੀ ਰਹਿੰਦੀ ਹੈ। ਸੂਬੇਦਾਰ, ਐਵੇਂ ਕਿਵੇਂ ਬੋਲਦੀ ਆ? ਮੇਰੀ ਧੀ ਬਾਰੇ ਬੋਲਿਆ, ਕਿੱਡੀ ਵੱਡੀ ਗੱਲ ਕੀਤੀ ਇਹਨਾਂ ਨੇ।
ਸੱਸ ਬਾਹਰ ਆਈ, ਸੂਬੇਦਾਰ ਖੜ੍ਹਾ ਹੀ ਬੋਲਿਆ, "ਦੱਸੋ ਭੈਣ ਜੀ, ਕੀ ਕਹਿੰਦੇ ਹੋ ਤੁਸੀਂ ਮੇਰੀ ਧੀ ਬਾਰੇ?" ਸੱਸ: "ਬਾਈ ਜੀ, ਮੈਂ ਤਾਂ ਸੱਚ ਹੀ ਕਹੂੰਗੀ। ਮੇਰਾ ਪੁੱਤ ਰਾਤ ਗੱਲਾਂ ਕਰ ਰਿਹਾ ਸੀ, ਸੁਖਵੀਰ ਕੁਆਰੀ ਹੁੰਦੀ ਮਾਂ ਬਣੀ ਸੀ। ਇਹ ਅਸੀਂ ਨਹੀਂ, ਤੇਰੇ ਸਾਢੂ ਨੇ ਕਿਹਾ।" ਗੁਰਚਰਨ ਸਿੰਘ ਦੇ ਹੁਣ ਬਰਦਾਸ਼ਤ ਤੋਂ ਬਾਹਰ ਹੋ ਗਈ ਗੱਲ। ਜਗਜੀਤ ਨੂੰ ਕੁਝ ਪਤਾ ਨਹੀਂ ਸੀ ਲੱਗ ਰਿਹਾ ਕਿ ਕੀ ਕਹੇ। ਗੁਰਚਰਨ: "ਜੇ ਇਹ ਗੱਲ ਸੱਚੀ ਹੋਈ ਤਾਂ ਅੱਜ ਮੇਰੀ ਧੀ ਨਹੀਂ ਬਚਦੀ। ਜੇ ਗੱਲ ਝੂਠੀ ਹੋਈ ਤਾਂ ਫੇਰ ਭੈਣ ਜੀ ਤੁਸੀਂ ਦੱਸੋ।" ਜਗਜੀਤ: "ਨਹੀਂ ਨਹੀਂ ਪਾਪਾ ਜੀ, ਤੁਸੀਂ ਗਲਤ ਸਮਝ ਗਏ ਹੋ। ਇਹ ਗੱਲ ਨਹੀਂ, ਉਹ ਗੱਲ ਹੋਰ ਸੀ। ਉਹ ਤਾਂ ਕਹਿੰਦੇ ਸੀਗੇ ਵੀ ਸਾਡੇ ਕੋਈ ਧੀ ਨਹੀਂ, ਅਸੀਂ ਉਹਨੂੰ ਆਪਦੀ ਧੀ ਵਾਂਗੂ ਪਾਲਿਆ।" ਪਰ ਗੁਰਚਰਨ ਸਿੰਘ ਨੂੰ ਇਹ ਗੱਲ ਹਜ਼ਮ ਨਾ ਹੋਈ। ਸੱਸ ਨੇ ਕਿਹਾ ਵੀ ਬਾਈ ਜੀ, ਜੋ ਸੱਚ ਆ ਉਹ ਤੁਹਾਡੀ ਧੀ ਦੱਸ ਸਕਦੀ ਹੈ ਜਾਂ ਫਿਰ ਤੁਹਾਡਾ ਉਹ ਰਿਸ਼ਤੇਦਾਰ। ਗੁਰਚਰਨ ਸਿੰਘ ਨੇ ਆਪਣੇ ਦੋਸਤ ਨੂੰ ਨਾਲ ਲਿਆ ਤੇ ਗੱਡੀ ਵਿੱਚ ਬੈਠ ਕੇ ਸਿੱਧਾ ਸਾਲੀ ਦੇ ਘਰੇ ਚਲਾ ਗਿਆ। ਸਾਢੂ ਨੇ ਜਦੋਂ ਹਰਖ ਵਿੱਚ ਆਉਂਦੇ ਗੁਰਚਰਨ ਨੂੰ ਵੇਖਿਆ ਤਾਂ ਇੱਕ ਵਾਰੀ ਤਾਂ ਡਰ ਗਿਆ। ਸਾਲੀ ਵੀ ਡਰ ਗਈ। ਉਹਨੂੰ ਪਤਾ ਸੀ ਕਿ ਜ਼ਰੂਰ ਕੋਈ ਗੱਲ ਹੋਈ ਹੈ। ਗੁਰਚਰਨ ਸਿੰਘ ਨੇ ਆਪਦੇ ਸਾਢੂ ਨੂੰ ਮੋਢਿਆਂ ਤੋਂ ਫੜ ਕੇ ਕਿਹਾ, "ਦੱਸ ਓਏ, ਮੇਰੀ ਧੀ ਦੇ ਸਹੁਰਿਆਂ ਕੋਲ ਕੀ ਕਹਿ ਕੇ ਆਇਆ ਤੂੰ?" ਸਾਢੂ ਨੂੰ ਹੁਣ ਕੋਈ ਗੱਲ ਨਹੀਂ ਸੀ ਔੜਦੀ, ਉਹ ਚੁੱਪ ਸੀ। ਗੁਰਚਰਨ ਸਿੰਘ ਨੇ ਫੇਰ ਕਿਹਾ, "ਬੋਲਦਾ ਕਿਉਂ ਨਹੀਂ? ਦੱਸ ਮੈਨੂੰ, ਤੂੰ ਕੀ ਕਹਿ ਕੇ ਆਇਆ ਪ੍ਰਾਹੁਣੇ ਨੂੰ?" ਸਾਲੀ ਨੇ ਕਿਹਾ, "ਬਾਈ ਤੁਸੀਂ ਬੈਠੋ, ਪਾਣੀ ਪੀਓ, ਬਹਿ ਕੇ ਗੱਲ ਕਰਦੇ ਆਂ, ਕੀ ਗੱਲ ਹੋਈ ਆ?" ਗੁਰਚਰਨ ਸਿੰਘ ਦੇ ਮੂੰਹੋਂ ਨਿਕਲਿਆ, "ਇਹੀ ਦੱਸੂ ਸਾਰਾ ਕੁਝ ਜਿਹੜਾ ਬੋਲ ਕੇ ਆਇਆ।" ਗੁਰਚਰਨ ਸਿੰਘ ਦੇ ਮੋਢੇ ਟੰਗੀ ਬੰਦੂਕ ਵੇਖ ਸਾਢੂ ਡਰ ਗਿਆ। ਉਹ ਥਾਂਓਂ ਹੀ ਮੁੱਕਰ ਗਿਆ, "ਮੈਂ ਕੁਝ ਨਹੀਂ ਕਿਹਾ।" ਗੱਲ ਇੱਕ ਵਾਰੀ ਠੰਡੀ ਪੈ ਗਈ। ਸੁਖਵੀਰ ਦੇ ਸਹੁਰਿਆਂ ਕੋਲੇ ਸਾਢੂ ਨੂੰ ਲਿਜਾਇਆ ਗਿਆ। ਉਹਨੇ ਜਗਜੀਤ ਨੂੰ ਕਿਹਾ ਕਿ ਮੈਂ ਤੈਨੂੰ ਅਜਿਹਾ ਕੁਝ ਨਹੀਂ ਕਿਹਾ। ਜਗਜੀਤ ਘਰ ਵਸਾਉਣਾ ਚਾਹੁੰਦਾ ਸੀ। ਉਹਨੂੰ ਵੀ ਪਤਾ ਸੀ ਕਿ ਮਾਸੜ ਨੇ ਇਹ ਗੱਲ ਮੈਨੂੰ ਕਹੀ ਸੀ, ਪਰ ਉਹ ਕੁਝ ਨਹੀਂ ਬੋਲਿਆ। ਦੋਹਾਂ ਧਿਰਾਂ ਦਾ ਕਲੇਸ਼ ਥੋੜ੍ਹਾ ਮੱਠਾ ਪੈ ਗਿਆ, ਪਰ ਸੱਸ ਨੂੰ ਅਜੇ ਵੀ ਯਕੀਨ ਨਹੀਂ ਸੀ। ਹੁਣ ਉਹ ਸੁਖਵੀਰ ਨਾਲ ਖਾਰ ਖਾਂਦੀ ਸੀ। ਉਹ ਸੁਖਵੀਰ ਨੂੰ ਚੰਗਾ ਨਹੀਂ ਸਮਝਦੀ ਸੀ। ਘਰ ਦਾ ਸਾਰਾ ਕੰਮ ਸੁਖਵੀਰ ਹੀ ਕਰਦੀ ਸੀ, ਪਰ ਫਿਰ ਵੀ ਉਹ ਕਦਰ ਨਹੀਂ ਸੀ ਕਰਦੀ। ਸੁਖਵੀਰ ਦੀ ਸਿਹਤ ਦਿਨੋਂ-ਦਿਨ ਘਟਦੀ ਜਾ ਰਹੀ ਸੀ। ਜਗਜੀਤ ਉਹਦਾ ਖਿਆਲ ਰੱਖਦਾ ਸੀ, ਪਰ ਫਿਰ ਵੀ ਵਿਆਹ ਤੋਂ ਬਾਅਦ ਜੋ ਰੋ ਆਉਂਦੀ ਹੈ ਨਾ ਉਹਦੇ ਚਿਹਰੇ 'ਤੇ, ਉਹ ਕਦੇ ਨਹੀਂ ਆਈ ਦਿਸਦੀ। ਆਂਢ ਗੁਆਂਢ ਦੀਆਂ ਔਰਤਾਂ ਸੱਸ ਤੋਂ ਪੁੱਛਦੀਆਂ, "ਨੀ ਤੇਰੀ ਨੂੰਹ ਇਉਂ ਕਿਉਂ ਰਹਿੰਦੀ ਐ? ਨਾ ਬੋਲਦੀ ਐ, ਨਾ ਹੱਸਦੀ ਐ, ਨਾ ਕੋਈ ਚੱਜ ਦਾ ਕੱਪੜਾ ਪਾਉਂਦੀ ਐ, ਨਾ ਸੁਹਾਗ ਦਾ ਕੋਈ ਸ਼ਿੰਗਾਰ ਕਰਦੀ ਐ।" ਸੱਸ ਚੁੱਪ ਕਰ ਜਾਂਦੀ। ਸੁਖਵੀਰ ਨੇ ਅੰਦਰ ਇੱਕ ਹੌਂਕਾ ਜਿਹਾ ਦੱਬਿਆ ਹੋਇਆ ਸੀ। ਬਾਕੀ ਅਗਲੇ ਭਾਗ ਵਿੱਚ। AnviahiMaa ਭਾਗ 12। ਸਾਉਣ ਦਾ ਮਹੀਨਾ, ਕਿਤੇ-ਕਿਤੇ ਹੋਈ ਬੱਦਲਵਾਈ, ਛੋਟੀ ਜਿਹੀ ਬੱਦਲੀ ਵੀ ਮੀਂਹ ਪਾ ਜਾਂਦੀ ਸੀ ਤੇ ਮਨ ਨੂੰ ਸਕੂਨ ਜਿਹਾ ਮਿਲਦਾ ਸੀ। ਪਰ ਮੀਂਹ ਪੈਂਦਾ ਤਾਂ ਮੱਛਰ ਹੋ ਜਾਂਦਾ। ਮੈਂ ਇੱਕ ਮੱਛਰਦਾਨੀ ਲੈ ਕੇ ਆਉਣਾ। ਕੱਚੇ ਵਿਹੜੇ ਵਿੱਚ ਦੋ ਮੰਜੇ ਡਾਹੁੰਦਾ, ਇੱਕ ਭੂਆ ਪੈ ਜਾਂਦੀ, ਦੂਜੇ 'ਤੇ ਮੈਂ ਤੇ ਮੇਰੀ ਕਰਮੋ। ਕਰਮੋ ਵਾਸਤੇ ਮੈਂ ਸ਼ਹਿਰੋਂ ਸਗਲੇ ਬਣਵਾ ਕੇ ਲਿਆਇਆ। ਕਈ ਵਾਰੀ ਉਹ ਹੱਥ ਇੱਧਰ-ਉੱਧਰ ਮਾਰਦੀ ਹੈ ਤਾਂ ਸਗਲਾ ਉਹਦੇ ਮੂੰਹ 'ਤੇ ਜਾ ਵੱਜਦਾ। ਮੈਂ ਕਦੇ ਇਹ ਸਗਲੇ ਲਾਹ ਦਿੰਦਾ, ਕਦੇ ਉਹਦੀਆਂ ਨਿੱਕੀਆਂ-ਨਿੱਕੀਆਂ ਬਾਹਾਂ ਵਿੱਚ ਪਾ ਦਿੰਦਾ।
ਹੁਣ ਉਹ ਮੈਨੂੰ ਜਾਣਨ ਲੱਗ ਪਈ ਸੀ। ਮੈਨੂੰ ਵੇਖ ਕੇ ਚੀਕ ਮਾਰਦੀ ਸੀ। ਮੈਂ ਉਹਦੇ ਨਾਲ ਲਾਡ ਲਡਾਉਂਦਾ। ਪੀਂਘੇ ਵਿੱਚ ਪੈਣ 'ਤੇ ਉਹ ਬਹੁਤ ਖੁਸ਼ ਹੁੰਦੀ ਸੀ। ਇੱਕ ਤੋਤਾ ਉਹਦੇ ਪੀਂਘੇ 'ਤੇ ਤਾਹਾਂ ਬੰਨ੍ਹ ਦਿੱਤਾ। ਉਹ ਤੋਤੇ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਰਹਿੰਦੀ। ਉਹਦੀਆਂ ਅੱਖਾਂ ਵਿੱਚ ਪਾਉਣ ਨੂੰ ਭੂਆ ਕਹਿੰਦੀ, "ਲਿਆ ਮੈਂ ਸੁਰਮਾ ਰਗੜ ਕੇ ਦੇਵਾਂ।" ਪੰਸਾਰੀ ਦੀ ਦੁਕਾਨ ਤੋਂ ਮੈਂ 2 ਤੋਲੇ ਸੁਰਮਾ ਲੈ ਆਇਆ ਤੇ ਹਰੜ ਲੈ ਆਇਆ। ਭੂਆ ਮੇਰੀ ਸੁਰਮਾ ਰਗੜਦੀ ਕਹਿੰਦੀ, "ਜੇ ਹੁਣ ਮੀਂਹ ਪੈ ਜਾਵੇ ਤਾਂ ਨਾਲੇ ਗੜੇ ਆਉਣ ਤਾਂ ਇੱਕ ਗੜਾ ਸੁਰਮੇ ਵਿੱਚ ਰਗੜਿਆ ਹੁੰਦਾ।" ਜਦੋਂ ਕਦੇ ਕਰਮੋ ਜ਼ਿਆਦਾ ਵੀਰ ਜਾਂਦੀ ਤਾਂ ਮੈਂ ਉਹਨੂੰ ਮੋਢੇ ਲਾ ਕੇ ਲੋਰੀ ਸੁਣਾਉਂਦਾ ਤੇ ਉਹ ਥਾਈਂ ਚੁੱਪ ਕਰ ਜਾਂਦੀ, ਜਿਵੇਂ ਆਪਦੀ ਮਾਂ ਦੀ ਬੁੱਕਲ ਵਿੱਚ ਆ ਗਈ ਹੋਵੇ। ਉੱਧਰਲੇ ਪਾਸੇ ਗੁਰਚਰਨ ਸਿੰਘ ਹੁਣ ਫਿਕਰਾਂ ਵਿੱਚ ਰਹਿੰਦਾ। ਉਹਨੂੰ ਇੱਕ ਗੱਲ ਹਜ਼ਮ ਨਹੀਂ ਸੀ ਹੋ ਰਹੀ ਵੀ ਇਹਨੂੰ ਕਿਤੇ ਨਾ ਕਿਤੇ ਤਾਂ ਕੋਈ ਗਲਤ ਗੱਲ ਜ਼ਰੂਰ ਹੈ। ਸੁਖਵੀਰ ਨੇ ਉਹ ਦਿਨ ਯਾਦ ਕਰਦਾ ਜਦੋਂ ਉਹ ਗਰਾਊਂਡ ਵਿੱਚ ਜਾਇਆ ਕਰਦੀ ਸੀ, ਪੜ੍ਹਦੀ ਸੀ, ਪਰ ਇੱਕ ਵਾਰੀ ਉਹ ਕਿੰਨੀ ਖਾਮੋਸ਼ ਜਿਹੀ ਹੋ ਗਈ ਸੀ, ਆਪਦੀ ਮਾਮੀ ਕੋਲ ਚਲੀ ਗਈ ਸੀ। ਇਹਦੇ ਤੋਂ ਬਾਅਦ ਉਹਨੂੰ ਚੰਗਾ ਨਹੀਂ ਸੀ ਕੁਛ ਲੱਗਦਾ। ਦਿਨੋਂ ਦਿਨ ਉਹ ਨਿੱਘਰਦੀ ਜਾਂਦੀ ਸੀ। ਗੁਰਚਰਨ ਸਿੰਘ ਦੀਆਂ ਸੋਚਾਂ ਦੀ ਲੜੀ ਟੁੱਟਦੀ ਨਾ। ਸੂਬੇਦਾਰ ਦੀਆਂ ਮੁੱਛਾਂ ਹੁਣ ਓਨੀ ਤੜ ਨਹੀਂ ਸੀ ਫੜਦੀਆਂ। ਹੁਣ ਉਹਦਾ ਚਿਹਰਾ ਦਗ-ਦਗ ਨਹੀਂ ਸੀ ਕਰਦਾ। ਸੁਖਵੀਰ ਦੀ ਮਾਂ ਨੂੰ ਵੀ ਚਿੱਤੋਂ ਪਹਿਰ ਚਿਤਵਣੀ ਲੱਗੀ ਰਹਿੰਦੀ ਕਿ ਮੇਰੀ ਧੀ ਨਾਲ ਕੁਝ ਗਲਤ ਨਾ ਹੋ ਜਾਵੇ। ਜਗਜੀਤ ਚੰਗਾ ਮੁੰਡਾ ਸੀ। ਉਹ ਸੁਖਵੀਰ ਨੂੰ ਓਏ ਤੱਕ ਨਹੀਂ ਸੀ ਕਹਿੰਦਾ, ਪਰ ਸੁਖਵੀਰ ਨੂੰ ਜਗਜੀਤ ਤੋਂ ਸ਼ਰਮ ਆਉਂਦੀ ਕਿ ਮੇਰਾ ਬੰਦਾ ਇੰਨਾ ਨਰਮ ਤੇ ਮੈਂ। ਸੱਸ ਨੇ ਸੁਖਵੀਰ ਦੀ ਰਾਤਾਂ ਦੀ ਨੀਂਦ ਹਰਾਮ ਕੀਤੀ ਹੋਈ ਸੀ। ਇਸੇ ਅੜੀ ਨੇ ਦੋਹਾਂ ਨੂੰ ਕਦੇ ਇਕੱਠਾ ਨਹੀਂ ਸੀ ਹੋਣ ਦਿੱਤਾ। ਸੁਖਵੀਰ ਹੁਣ ਥੱਕ ਗਈ ਸੀ। ਇੱਕ ਦਿਨ ਉਹ ਘਰ ਵਿੱਚ ਇਕੱਲੀ ਸੀ, ਸੱਸ ਬਾਹਰ ਆਈ ਹੋਈ ਸੀ ਤੇ ਆਉਣ ਸਾਰ ਹੀ ਸੁਖਵੀਰ ਨੂੰ ਅਵਾ ਤਵਾ ਬੋਲਣ ਲੱਗ ਗਈ, "ਕੀ ਤੂੰ ਮੇਰੇ ਪੁੱਤ ਨੂੰ ਵੱਸਣ ਯੋਗ ਨਹੀਂ ਛੱਡ ਸਕਦੀ? ਜੇ ਤੈਨੂੰ ਅਣਖ ਸ਼ਰਮ ਹੈ ਤਾਂ ਮੇਰੇ ਘਰੋਂ ਨਿਕਲ ਜਾ ਡੈਣੇ, ਡੈਣ ਜਿਹੜੀ ਨੇ ਸਾਡੇ ਘਰ ਨੂੰ ਮੱਲ ਲਿਆ ਹੈ। ਤੇਰੇ ਵਰਗੀ ਤੀਵੀਂ ਨੂੰ ਤਾਂ ਅਗਲਾ ਸੱਤ ਕੋਹ ਵੀ ਵਲ ਪਾ ਕੇ ਲੰਘਦਾ। ਇੱਕ ਜਵਾਕ ਜੰਮ ਕੇ ਸਿੱਟ ਆਈ, ਖੌਰੇ ਜਿਉਂਦਾ ਹੋਊ ਜਾਂ ਮਰਿਆ ਹੋਊ, ਕੁਲਹਿਣੀ ਕਿਸੇ ਥਾਂ ਦੀ।" ਅੱਜ ਸੁਖਵੀਰ ਨੂੰ ਸੱਸ ਤੋਂ ਬਚਾਉਣ ਵਾਲਾ ਕੋਈ ਨਹੀਂ ਸੀ। ਸੁਖਵੀਰ ਚੁੱਪਚਾਪ ਪਹਿਲਾਂ ਤਾਂ ਸੁਣੀ ਗਈ, ਫਿਰ ਉਹਦੇ ਮਨ ਵਿੱਚ ਪਤਾ ਨਹੀਂ ਕੀ ਆਇਆ, ਉਹ ਘਰੋਂ ਬਾਹਰ ਚਲੀ ਗਈ। ਆਪਣੀ ਧੀ ਨੂੰ ਇੰਜ ਆਇਆ ਵੇਖ ਗੁਰਚਰਨ ਸਿੰਘ ਦੇ ਸਾਂਗ ਹੀ ਮਾਰੇ ਗਏ। ਸੁਖਵੀਰ ਰੋਈ ਜਾ ਰਹੀ ਸੀ, ਆਪਣੇ ਪਿਓ ਦੇ ਪੈਰਾਂ ਵਿੱਚ ਵਿਛ ਗਈ। ਜਿਵੇਂ ਕੋਈ ਜੰਗ ਦੇ ਮੈਦਾਨ ਵਿੱਚ ਉਤਰਿਆ ਆਦਮੀ ਹਾਰ ਮਹਿਸੂਸ ਕਰਦਾ ਹੋਇਆ ਵਿਰੋਧੀ ਧਿਰ ਦੇ ਕਦਮਾਂ ਵਿੱਚ ਵਿਛ ਜਾਂਦਾ, ਖਿਮਾ ਮੰਗਦਾ, ਉਵੇਂ ਹੀ ਸੁਖਵੀਰ ਅੱਜ ਪਿਓ ਦੇ ਸਾਹਮਣੇ ਵਿਛੀ ਪਈ ਸੀ। ਪਿਓ ਜਿੰਨੇ ਮਰਜ਼ੀ ਸਖ਼ਤ ਸੁਭਾਅ ਦੇ ਹੋਣ, ਆਪਣੀਆਂ ਧੀਆਂ ਪੁੱਤਾਂ ਦੀਆਂ ਗਲਤੀਆਂ ਨੂੰ ਮਾਫ਼ ਵੀ ਕਰ ਦਿੰਦੇ ਆ। ਗੁਰਚਰਨ ਸਿੰਘ ਦਾ ਸੁਭਾਅ ਬਹੁਤ ਅੜਬ ਸੀ, ਪਰ ਫਿਰ ਵੀ ਉਹ ਆਪਣੇ ਪਿਓ ਨੂੰ ਕਹਿਣ ਲੱਗੀ, "ਡੈਡੀ ਜੀ, ਨਿੱਤ-ਨਿੱਤ ਮਰਨ ਨਾਲੋਂ ਮੈਂ ਇੱਕ ਦਿਨ ਮਰਨਾ ਚੰਗਾ ਸਮਝਦੀ ਹਾਂ। ਪਹਿਲਾਂ ਮੇਰੀ ਪੂਰੀ ਗੱਲ ਸੁਣ ਲਓ, ਫਿਰ ਮੈਨੂੰ ਮਾਰ ਦਿਓ ਡੈਡੀ ਜੀ।" ਗੁਰਚਰਨ: "ਤੈਥੋਂ ਇਹੋ ਜਿਹੀ ਕਿਹੜੀ ਗਲਤੀ ਹੋਈ ਹੈ ਧੀਏ, ਜਿਹੜਾ ਤੂੰ ਮੈਥੋਂ ਲੁਕੋ ਰਹੀ ਐਂ? ਮੈਂ ਤੇਰਾ ਪਿਓ ਆਂ ਪੁੱਤ, ਕੋਈ ਦੁਸ਼ਮਣ ਤਾਂ ਨਹੀਂ?"
ਸਾਰੀ ਉਮਰ ਮਾਪੇ ਆਪਦੇ ਧੀਆਂ ਪੁੱਤਾਂ ਨੂੰ ਚੰਗਾ ਖਾਣ ਪੀਣ, ਚੰਗੀ ਉਮਰ ਹੰਢਾਉਣ 'ਤੇ ਲਾ ਦਿੰਦੇ ਐ। ਤੂੰ ਮੇਰੀ ਧੀ ਨਹੀਂ, ਤੂੰ ਮੇਰਾ ਪੁੱਤ ਐਂ। ਤੂੰ ਦੱਸ, ਤੈਨੂੰ ਕੀ ਹੋਇਆ? ਤੈਨੂੰ ਕਿਹਨੇ ਕੁਛ ਕਿਹਾ? ਤੈਨੂੰ ਕਿਹਨੇ ਹਰਾ ਦਿੱਤਾ?" ਸੁਖਵੀਰ ਨੇ ਫਿਰ ਅੱਗਾ ਪਿੱਛਾ ਨਾ ਵੇਖਿਆ, ਆਪਦੇ ਬਾਪੂ ਨੂੰ ਸਿੱਧਾ ਕਹਿ ਦਿੱਤਾ, "ਡੈਡੀ ਜੀ, ਮਾਸੜ ਜੀ ਨੇ ਜੋ ਕੁਝ ਕਿਹਾ ਸੀ ਉਹ ਸੱਚ ਸੀ। ਮੈਂ ਬਹੁਤ ਸਮੇਂ ਤੋਂ ਇਹ ਬੋਝ ਆਪਣੇ ਸਿਰ 'ਤੇ ਚੱਕੀ ਫਿਰਦੀ ਸੀ। ਹੁਣ ਤੁਸੀਂ ਮੈਨੂੰ ਮਾਰੋ, ਕੁੱਟੋ, ਕੁਝ ਮਰਜ਼ੀ ਕਰੋ, ਅੱਜ ਮੈਂ ਕਿਸੇ ਵੱਡੇ ਬੋਝ ਤੋਂ ਮੁਕਤ ਹੋਈ ਹਾਂ।" ਬਾਕੀ ਅਗਲੇ ਭਾਗ ਵਿੱਚ।
AnviahiMaa ਦਾ ਅਗਲਾ ਭਾਗ ਵੇਖਣ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਨਾਲੇ ਬੈਲ ਆਈਕਨ ਦਬਾ ਦੇਣਾ। ਕਮੈਂਟ ਵਿੱਚ ਦੱਸਣਾ ਕਿ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗਦੀ ਹੈ ਅਤੇ ਨਾਲੇ ਇਸ ਤਰ੍ਹਾਂ ਮੈਨੂੰ ਦੱਸ ਦਿਓ ਪਲੀਜ਼ ਵੀ ਮੈਂ ਕਿੰਨੇ ਮਿੰਟਾਂ ਦੀ ਕਹਾਣੀ ਬਣਾਵਾਂ। ਜ਼ਿਆਦਾ ਲੰਬੀ ਕਹਾਣੀ ਕਈ ਵਾਰੀ ਨਹੀਂ ਸੁਣੀ ਜਾਂਦੀ। ਮੈਨੂੰ ਆਈਡੀਆ ਹੋ ਜਾਊਗਾ ਤੁਸੀਂ ਕਿੰਨੇ ਮਿੰਟਾਂ ਦੀ ਕਹਾਣੀ ਸੁਣਨਾ ਪਸੰਦ ਕਰੋਗੇ। ਅਗਲੀ ਭਾਗ ਨਾਲ ਫਿਰ ਮਿਲਦੇ ਹਾਂ, ਤਦ ਤੱਕ ਲਈ ਆਗਿਆ ਦਿਓ, ਰੱਬ ਰਾਖਾ।